ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਖਾਂ ਦੇ ਕੁਝ ਸਵਾਲਾਂ ਬਾਰੇ ਜੋ ਸ਼ਾਇਦ ਹਰ ਇੱਕ ਦੇ ਮਨ ਵਿੱਚ ਆਉਂਦੇ ਹੋਣਗੇ, ਤਾਂ ਗੁਰੂ ਜੀ ਉਹਨਾਂ ਦਾ ਜਵਾਬ ਕਿਸ ਤਰ੍ਹਾਂ ਦਿੰਦੇ ਹਨ। ਤਾਂ ਇੱਕ ਵਕਤਾ ਜਿਹੜਾ ਕਿ ਕਥਾ ਕਰਨ ਵਾਲਾ ਹੁੰਦਾ ਹੈ, ਉਹਦੇ ਵਿੱਚ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਹਨ ਤੇ ਇੱਕ ਸਰੋਤਾ ਜਿਹੜਾ ਕਿ ਸੁਣਨ ਵਾਲਾ ਹੁੰਦਾ ਹੈ, ਉਹਦੇ ਵਿੱਚ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਹਨ ਤਾਂ ਕਿ ਉਹਨਾਂ ਨੂੰ ਗਿਆਨ ਪ੍ਰਾਪਤ ਹੋ ਜਾਵੇ। ਤਾਂ ਸ਼ੁਰੂ ਕਰਦੇ ਹਾਂ ਜੀ। ਇੱਕ ਦਿਨ ਗੁਰੂ ਜੀ ਪਾਸ ਮਨਸਾਧਾਰ ਤੁਲਸੀਆ, ਤਖਤੂ ਅਤੇ ਤੀਰਥ ਉੱਪਲ ਮਿਲ ਕੇ ਆਏ। ਬੇਨਤੀ ਕੀਤੀ, ਮਹਾਰਾਜ, ਨਿਵਲਾ ਤੇ ਨਿਹਾਲੂ ਦੋਵੇਂ ਕਥਾ ਕਰਦੇ ਹਨ ਤੇ ਗੁਰੂ ਸ਼ਬਦ ਦੇ ਅਨੇਕਾਂ ਅਰਥ ਕਰਦੇ ਹਨ, ਪਰ ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਆਪ ਕਿਰਪਾ ਕਰਕੇ ਦੱਸੋ ਕਿ ਮਨ ਨੂੰ ਗੁਰਮਤਿ ਕਿਸ ਤਰ੍ਹਾਂ ਪ੍ਰਾਪਤ ਹੋਵੇ, ਜਿਸ ਨਾਲ ਮਨ ਬੁਰੇ ਕਰਮਾਂ ਦਾ ਤਿਆਗ ਕਰਕੇ ਨੇਕ ਕੰਮ ਵਿੱਚ ਪਰਿਵਰਤਿਤ ਹੋ ਜਾਵੇ। ਗੁਰੂ ਜੀ ਨੇ ਕਿਹਾ, ਵਕਤਾ ਵਿੱਚ ਚੌਦਾਂ ਗੁਣ ਹੋਣ ਤਾਂ ਸੁਣਨ ਵਾਲੇ ਨੂੰ ਗਿਆਨ ਹੁੰਦਾ ਹੈ। ਇਸ ਤਰ੍ਹਾਂ ਹੀ ਜੇਕਰ ਸਰੋਤਾ ਵਿੱਚ ਚੌਦਾਂ ਗੁਣ ਹੋਣ ਤਾਂ ਉਸ ਨੂੰ ਤੁਰੰਤ ਹੀ ਗਿਆਨ ਪ੍ਰਾਪਤ ਹੋ ਜਾਂਦਾ ਹੈ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਵਕਤਾ ਅਤੇ ਸਰੋਤਾ ਦੇ ਸਾਰੇ ਗੁਣ ਵੱਖਰੇ ਵੱਖਰੇ ਕਰਕੇ ਸਮਝਾਓ। ਤਦ ਗੁਰੂ ਜੀ ਨੇ ਕਿਹਾ, ਵਕਤਾ ਦੇ ਚੌਦਾਂ ਗੁਣ ਇਹ ਹਨ: ਮਿੱਠੀ ਬੋਲੀ ਬੋਲਣ ਵਾਲਾ ਹੋਵੇ, ਅਰਥ ਦਾ ਵਿਸਥਾਰ ਤੇ ਸੰਕੋਚ ਕਰਨਾ ਸਰੋਤਿਆਂ ਦੀ ਰੁਚੀ ਅਨੁਸਾਰ ਜਾਣਦਾ ਹੋਵੇ, ਕਥਾ ਦੇ ਪ੍ਰਸੰਗ ਪਿਆਰ ਕਰਕੇ ਕਹਿਣੇ ਜਾਣਦਾ ਹੋਵੇ, ਸ਼ਬਦ ਦਾ ਸਿਧਾਂਤ ਹੋਵੇ ਉਹੀ ਸਪਸ਼ਟ ਕਰਕੇ ਵਰਣਨ ਕਰਨ ਵਾਲਾ ਹੋਵੇ, ਸੰਸਾ ਨਿਵਰਤੀ ਕਰਨ ਵਾਲਾ ਹੋਵੇ, ਸਾਰੇ ਸ਼ਾਸਤਰਾਂ ਦਾ ਜਾਣਕਾਰ ਹੋਵੇ, ਕਥਾ ਦੇ ਅਨੁਸਾਰ ਹੀ ਸਾਖੀ ਲਾਵੇ, ਹੋਰ ਉਲਟ ਪੁਲਟ ਨਾ ਲਾਵੇ, ਸਰੀਰ ਸਿੱਧਾ ਕਰਕੇ ਬੈਠੇ, ਸਰੋਤਿਆਂ ਨੂੰ ਪ੍ਰਸੰਨ ਕਰਨ ਵਾਲਾ ਹੋਵੇ, ਸਾਰੇ ਸਰੋਤਿਆਂ ਦਾ ਧਿਆਨ ਆਪਣੇ ਵੱਲ ਕਰ ਲੈਣ ਵਾਲਾ ਹੋਵੇ, ਹੰਕਾਰੀ ਨਾ ਹੋਵੇ, ਧਰਮਾਤਮਾ ਹੋਵੇ, ਜੋ ਕਥਨ ਕਰੇ ਉਸ ਉੱਤੇ ਅਮਲ ਕਰਨ ਵਾਲਾ ਹੋਵੇ, ਸੰਤੋਖੀ ਹੋਵੇ, ਜੋ ਮਿਲੇ ਉਸ ਉੱਤੇ ਪ੍ਰਸੰਨ ਰਹੇ। ਅੱਗੇ ਜੀ ਸਰੋਤਾ ਦੇ ਚੌਦਾਂ ਗੁਣ ਇਹ ਦੱਸੇ ਹਨ ਗੁਰੂ ਜੀ ਨੇ। ਵਕਤਾ ਦੀ ਕਰਨੀ ਦਾ ਮਨ ਬਚਨ ਤੇ ਕਰਮ ਕਰਕੇ ਭਗਤ ਹੋਵੇ, ਨਿਰਹੰਕਾਰ ਹੋਵੇ, ਵਕਤਾ ਨੂੰ ਪ੍ਰੇਮ ਨਾਲ ਸੁਣਨਾ, ਵਕਤਾ ਦੇ ਕਥਨ ਉੱਤੇ ਤਰਕਾਂ ਨਾ ਕਰਨੀਆਂ, ਸਮਝਣ ਵਿੱਚ ਚਤੁਰ ਹੋਵੇ, ਪ੍ਰਸ਼ਨ ਕਰਨ ਵਿੱਚ ਚਤੁਰ ਹੋਵੇ, ਬਹੁਤ ਗ੍ਰੰਥ ਸੁਣੇ ਹੋਏ ਹੋਣ ਵਾਲਾ ਹੋਵੇ, ਆਲਸੀ ਨਾ ਹੋਣਾ, ਸੁਣਨ ਸਮੇਂ ਸੌਣ ਵਾਲਾ ਨਾ ਹੋਣਾ, ਜੋ ਸੁਣੇ ਉਸ ਨੂੰ ਧਾਰਨ ਕਰਨ ਵਾਲਾ ਹੋਵੇ, ਵੰਡ ਕੇ ਖਾਣ ਵਾਲਾ ਹੋਵੇ, ਵਕਤਾ ਦੇ ਸਿਧਾਂਤ ਤੋਂ ਵਿਰੁੱਧ ਸਿਧਾਂਤ ਦਾ ਤਿਆਗੀ ਹੋਵੇ, ਪਵਿੱਤਰ ਰਹਿਣਾ, ਪਖੰਡੀ ਨਾ ਹੋਣਾ। ਇਹਨਾਂ ਗੁਣਾਂ ਦੇ ਧਾਰਨ ਕਰਨ ਵਾਲਾ ਵਕਤਾ ਅਤੇ ਸਰੋਤਾ ਦੋਹਾਂ ਨੂੰ ਗਿਆਨ ਪ੍ਰਾਪਤ ਹੋ ਜਾਂਦਾ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸਾਰੇ ਸਿੱਖ ਪ੍ਰਸੰਨ ਹੋ ਗਏ ਅਤੇ ਗੁਣਾਂ ਨੂੰ ਧਾਰਨ ਕਰਕੇ ਨਿਹਾਲ ਹੋ ਗਏ। ਇੱਕ ਦਿਨ ਗੁਰੂ ਜੀ ਪਾਸ ਕ੍ਰਿਸ਼ਨਾ, ਝੰਜੂ ਤੇ ਪੰਮੂ ਪੁਰੀ ਆਏ। ਗੁਰੂ ਜੀ ਨੂੰ ਮੱਥਾ ਟੇਕ ਕੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਉਪਦੇਸ਼ ਦੇ ਕੇ ਸਾਡਾ ਉਧਾਰ ਕਰੋ। ਗੁਰੂ ਜੀ ਨੇ ਕਿਹਾ, ਕਲਯੁਗ ਵਿੱਚ ਸੰਸਾਰ ਸਮੁੰਦਰ ਤੋਂ ਪਾਰ ਹੋਣ ਵਾਸਤੇ ਨਾਮ ਇੱਕ ਵੱਡਾ ਜਹਾਜ਼ ਹੈ। ਗੁਰੂ ਕਾ ਸ਼ਬਦ ਪੜ੍ਹ ਕੇ ਉਸ ਦਾ ਅਭਿਆਸ ਕਰੋ ਅਤੇ ਨਾਮ ਦੇ ਜਹਾਜ਼ ਉੱਤੇ ਚੜ੍ਹ ਕੇ ਪਾਰ ਹੋ ਜਾਓ। ਫਿਰ ਇਹਨਾਂ ਨੇ ਕਿਹਾ, ਮਹਾਰਾਜ, ਇੱਕ ਪੜ੍ਹਨ ਤੇ ਸੁਣਨ ਨੂੰ ਧਾਰਨ ਕਰਕੇ ਖੋਟੇ ਕਰਮਾਂ ਦਾ ਤਿਆਗ ਕਰ ਦਿੰਦਾ ਹੈ, ਪਰ ਦੂਸਰਾ ਪੜ੍ਹ ਸੁਣ ਕੇ ਵਿਕਾਰਾਂ ਨੂੰ ਧਾਰਨ ਕਰ ਲੈਂਦਾ ਹੈ, ਕ੍ਰੋਧ ਨੂੰ ਤਿਆਗਦਾ ਨਹੀਂ, ਹੰਕਾਰ ਕਰਦਾ ਹੈ। ਐਸੇ ਪੁਰਸ਼ਾਂ ਨੂੰ ਗਿਆਨ ਕਿਸ ਤਰ੍ਹਾਂ ਪ੍ਰਾਪਤ ਹੋਵੇਗਾ? ਗੁਰੂ ਜੀ ਨੇ ਕਿਹਾ, ਜਿਹੜਾ ਉਸ ਨੂੰ ਪੜ੍ਹੇ ਅਤੇ ਸੁਣੇ, ਸ਼ਬਦ ਸਾਰਿਆਂ ਦਾ ਉਧਾਰ ਕਰਦਾ ਹੈ। ਪਰ ਜਿਹੜੇ ਪੁਰਸ਼ ਲੁਕ ਲੁਕ ਕੇ ਬੁਰਾਈਆਂ ਕਰਦੇ ਹਨ, ਗਿਆਨ ਉੱਤੇ ਜਿਨ੍ਹਾਂ ਦਾ ਨਿਸ਼ਚਾ ਨਹੀਂ ਅਤੇ ਗਿਆਨੀ ਅਖਵਾਉਂਦੇ ਹਨ, ਹੰਕਾਰੀ ਹੋ ਕੇ ਸਤਸੰਗਤ ਨਹੀਂ ਕਰਦੇ, ਧਨ ਵਾਸਤੇ ਹੀ ਸਭ ਕੁਝ ਕਰਦੇ ਹਨ, ਉਹਨਾਂ ਨੂੰ ਗਿਆਨ ਨਹੀਂ ਹੋ ਸਕਦਾ ਅਤੇ ਉਹ ਦਰਗਾਹ ਵਿੱਚ ਮਾਣ ਨਹੀਂ ਪਾਉਂਦੇ। ਜੋ ਕੁਛ ਗੁਰੂ ਜੀ ਨੇ ਕਥਨ ਕੀਤਾ, ਉਸ ਨੂੰ ਸਾਰੇ ਹੀ ਸਿੱਖਾਂ ਨੇ ਮੰਨਣਾ ਕੀਤਾ। ਧੀਂਗਣ ਅਤੇ ਮੱਧੂ ਦੋ ਤਰਖਾਣ ਗੁਰੂ ਜੀ ਪਾਸ ਰਹਿੰਦੇ ਸਨ। ਗੁਰੂ ਕੇ ਲੰਗਰ ਦੀਆਂ ਲੱਕੜਾਂ ਚੀਰਨ, ਮੰਜੇ ਅਤੇ ਚੌਂਕੀਆਂ ਬਣਾਉਣ ਦਾ ਕੰਮ ਕਰਦੇ ਸਨ। ਜੇ ਕਿਸੇ ਹੋਰ ਸਿੱਖ ਦਾ ਕੰਮ ਹੋਵੇ ਤਾਂ ਉਹ ਬੜੇ ਹੀ ਪ੍ਰੇਮ ਨਾਲ ਕਰ ਦਿੰਦੇ ਸਨ। ਆਪਣਾ ਕੰਮ ਛੱਡ ਕੇ ਵੀ ਕਥਾ ਕੀਰਤਨ ਸੁਣਦੇ ਸਨ। ਪਿਛਲੀ ਰਾਤ ਉੱਠ ਕੇ ਸਿੱਖਾਂ ਨੂੰ ਇਸ਼ਨਾਨ ਕਰਾਉਂਦੇ ਅਤੇ ਰਾਤ ਦਿਨ ਸਤਿਨਾਮ ਵਿੱਚ ਲਿਵ ਲਾਈ ਰੱਖਦੇ ਸਨ। ਜਦ ਇਹਨਾਂ ਦਾ ਅੰਤ ਸਮਾਂ ਆਇਆ ਤਾਂ ਇਹਨਾਂ ਨੇ ਪਹਿਲਾਂ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕੀਤਾ ਅਤੇ ਫਿਰ ਜਿੰਨੇ ਵੀ ਪਦਾਰਥ ਆਪਣੇ ਪਾਸ ਸਨ, ਉਹ ਸਾਰੇ ਗਰੀਬਾਂ ਨੂੰ ਵੰਡ ਦਿੱਤੇ ਅਤੇ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਸਰੀਰ ਤਿਆਗ ਦਿੱਤਾ। ਇਹਨਾਂ ਦਾ ਸੰਸਕਾਰ ਗੁਰੂ ਜੀ ਨੇ ਆਪਣੀ ਹੱਥੀਂ ਕੀਤਾ ਅਤੇ ਕਿਹਾ ਕਿ ਇਹ ਦੋਵੇਂ ਨਲ ਨੀਲ ਦਾ ਅਵਤਾਰ ਸਨ। ਸ਼੍ਰੀ ਰਾਮਚੰਦਰ ਜੀ ਨੇ ਜਦ ਸਮੁੰਦਰ ਉੱਤੇ ਪੱਥਰ ਤਾਰ ਕੇ ਪੁਲ ਬੱਧਾ ਸੀ ਤਾਂ ਇਹਨਾਂ ਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਸ਼੍ਰੀ ਰਾਮਚੰਦਰ ਜੀ ਨੇ ਕਿਹਾ ਸੀ, ਜਿਸ ਚੀਜ਼ ਦੀ ਇੱਛਾ ਹੈ ਮੰਗ ਲਵੋ। ਤਦ ਇਹਨਾਂ ਨੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਵੇ, ਸਾਡੀ ਇਹੀ ਇੱਛਾ ਹੈ। ਸ਼੍ਰੀ ਰਾਮਚੰਦਰ ਜੀ ਨੇ ਕਿਹਾ, ਤੁਸੀਂ ਜਦ ਕਲਯੁਗ ਵਿੱਚ ਜਨਮ ਲਵੋਗੇ ਤਾਂ ਤੁਹਾਡੀ ਇੱਛਾ ਪੂਰੀ ਕਰਕੇ ਤੁਹਾਨੂੰ ਨਿਹਾਲ ਕਰਾਂਗੇ। ਹੁਣ ਇਹਨਾਂ ਨੇ ਗੁਰੂ ਜੀ ਦੇ ਸ਼ਬਦ ਦੀ ਕਮਾਈ ਕਰਕੇ ਅਟੱਲ ਪਦਵੀ ਪ੍ਰਾਪਤ ਕਰ ਲਈ ਹੈ।
ਪਰਸਰਾਮ ਤੇ ਬਨਵਾਰੀ ਦੋਵੇਂ ਵੱਡੇ ਵੈਦ ਗੁਰਸਿੱਖਾਂ ਦੀ ਸੇਵਾ ਮੁਫ਼ਤ ਦਵਾਈ ਦੇ ਕੇ ਉਹਨਾਂ ਦੇ ਘਰ ਪਹੁੰਚਾ ਕਰਦੇ ਸਨ। ਸਤਿਗੁਰੂ ਜੀ ਦੀ ਬਾਣੀ ਨੂੰ ਬੜੇ ਪ੍ਰੇਮ ਨਾਲ ਪੜ੍ਹਦੇ ਅਤੇ ਸੁਣਦੇ ਸਨ। ਇੱਕ ਦਿਨ ਉਹਨਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਧ ਸੰਗਤ ਦੀ ਮਹਿਮਾ ਗੁਰੂ ਜੀ ਨੇ ਬਹੁਤ ਕੀਤੀ ਹੈ, ਇਸ ਦਾ ਕੀ ਕਾਰਨ ਹੈ? ਗੁਰੂ ਜੀ ਨੇ ਫਰਮਾਇਆ, ਸਾਡੇ ਰੋਗ ਦੀਆਂ ਦਵਾਈਆਂ ਤੁਸਾਂ ਤਿਆਰ ਕਰਕੇ ਘਰ ਵਿੱਚ ਰੱਖੀਆਂ ਹੋਈਆਂ ਹਨ। ਜਦ ਕੋਈ ਬਿਮਾਰ ਆਉਂਦਾ ਹੈ ਤਾਂ ਤੁਸੀਂ ਉਸ ਦੀ ਨਾੜੀ ਵੇਖ ਕੇ ਉਸ ਦੀ ਬਿਮਾਰੀ ਅਨੁਸਾਰ ਹੀ ਉਸ ਨੂੰ ਦਵਾਈ ਦਿੰਦੇ ਹੋ ਅਤੇ ਫਿਰ ਖਾਣ ਪੀਣ ਦਾ ਪਰਹੇਜ਼ ਦੱਸਦੇ ਹੋ, ਤਦ ਉਹ ਰੋਗੀ ਰਾਜ਼ੀ ਹੋ ਜਾਂਦਾ ਹੈ। ਪਰ ਜੇਕਰ ਲੱਖਾਂ ਦਵਾਈਆਂ ਰੱਖੀਆਂ ਹੋਣ ਤੇ ਬਹੁਤ ਸਾਰੇ ਰੋਗੀ ਦਵਾਈ ਲੈਣ ਆ ਜਾਣ ਤਾਂ ਜਦ ਤੱਕ ਵੈਦ ਰੋਗ ਦਾ ਨਿਰਣਾ ਕਰਕੇ ਰੋਗੀ ਨੂੰ ਦਵਾਈ ਨਹੀਂ ਦੇਵੇਗਾ, ਤਦ ਤੱਕ ਰੋਗੀ ਦਾ ਰੋਗ ਠੀਕ ਨਹੀਂ ਹੋਵੇਗਾ। ਇਸ ਤਰ੍ਹਾਂ ਹੀ ਸਾਡੇ ਪਾਸ ਜਦ ਕੋਈ ਸਿੱਖ ਆਉਂਦਾ ਹੈ ਤਾਂ ਪਹਿਲਾਂ ਅਸੀਂ ਇਹ ਵੇਖਦੇ ਹਾਂ ਕਿ ਸਿੱਖ ਕਿਸ ਉਪਦੇਸ਼ ਦਾ ਅਧਿਕਾਰੀ ਹੈ, ਕਿਸ ਕਰਮ ਦਾ ਜਾਂ ਉਪਾਸਨਾ ਦਾ ਜਾਂ ਗਿਆਨ ਦਾ ਅਧਿਕਾਰੀ ਹੈ। ਇਹ ਨਿਰਣਾ ਕਰਕੇ ਫਿਰ ਅਸੀਂ ਸਿੱਖ ਨੂੰ ਉਪਦੇਸ਼ ਦਿੰਦੇ ਹਾਂ। ਸਾਧ ਸੰਗਤ ਵਿੱਚ ਜਿਹੜਾ ਪੁਰਸ਼ ਜਿਹੋ ਜਿਹਾ ਹੁੰਦਾ ਹੈ, ਉਸ ਨੂੰ ਉਹੋ ਜਿਹਾ ਹੀ ਉਪਦੇਸ਼ ਮਿਲ ਜਾਂਦਾ ਹੈ। ਇਸ ਕਰਕੇ ਸਾਧ ਸੰਗਤ ਦੀ ਮਹਿਮਾ ਗੁਰੂ ਜੀ ਨੇ ਬਹੁਤ ਕੀਤੀ ਹੈ। ਇੱਕ ਭਾਈ ਤੀਰਥਾ ਸਿੱਖ ਫੌਜ ਵਿੱਚ ਨੌਕਰੀ ਛੱਡ ਕੇ ਗੁਰੂ ਜੀ ਦੀ ਸ਼ਰਨ ਆਇਆ ਤੇ ਕਹਿਣ ਲੱਗਾ, ਮਹਾਰਾਜ, ਮੈਂ ਆਪਣੇ ਕੰਮਾਂ ਵਿੱਚ ਲੱਗਾ ਰਹਿੰਦਾ ਹਾਂ, ਮੇਰਾ ਉੱਧਾਰ ਕਿਸ ਤਰ੍ਹਾਂ ਹੋਵੇਗਾ? ਗੁਰੂ ਜੀ ਨੇ ਕਿਹਾ, ਤੂੰ ਸੰਤਾਂ ਦੀ ਸੇਵਾ ਭੋਜਨ ਤੇ ਵਸਤਰ ਨਾਲ ਕਰਕੇ ਉਹਨਾਂ ਦੀ ਪ੍ਰਸੰਨਤਾ ਲਿਆ ਕਰ, ਉਹ ਤੈਨੂੰ ਭਗਤੀ ਅਤੇ ਗਿਆਨ ਦਾ ਸੌਖਾ ਰਸਤਾ ਦੱਸ ਦੇਣਗੇ, ਤੇਰਾ ਉੱਧਾਰ ਹੋ ਜਾਵੇਗਾ। ਤੀਰਥ ਨੇ ਪੁੱਛਿਆ, ਮਹਾਰਾਜ ਜੀ, ਸੰਤ ਦੀ ਪਛਾਣ ਕੀ ਹੈ ਜਿਸ ਨੂੰ ਨਿਰਣੇ ਕਰਕੇ ਮੈਂ ਉਸ ਦੀ ਸੇਵਾ ਕਰਾਂ? ਗੁਰੂ ਜੀ ਨੇ ਕਿਹਾ, ਤੂੰ ਸਭ ਨੂੰ ਸੰਤ ਸਮਝ ਕੇ ਸੇਵਾ ਕਰਿਆ ਕਰ, ਕਿਸੇ ਦਿਨ ਤੈਨੂੰ ਪੂਰਨ ਸੰਤ ਆਣ ਮਿਲੇਗਾ ਜੋ ਤੇਰੀ ਮਨੋਕਾਮਨਾ ਪੂਰੀ ਕਰ ਦੇਵੇਗਾ। ਜਿਸ ਤਰ੍ਹਾਂ ਇੱਕ ਰਾਜੇ ਨੇ ਇੱਛਾ ਪ੍ਰਗਟ ਕੀਤੀ ਕਿ ਮੈਂ ਹੰਸਾਂ ਨੂੰ ਵੇਖਣਾ ਚਾਹੁੰਦਾ ਹਾਂ, ਪਰ ਵੇਖਾਂ ਕਿਸ ਤਰ੍ਹਾਂ? ਸੰਤਾਂ ਨੇ ਕਿਹਾ, ਤੂੰ ਹਰ ਪ੍ਰਕਾਰ ਦੀ ਚੋਗ ਸਾਰੇ ਪੰਛੀਆਂ ਨੂੰ ਪਾਇਆ ਕਰ, ਦੇਸ਼ਾਂ ਵਿਦੇਸ਼ਾਂ ਤੋਂ ਪੰਛੀ ਚੋਗ ਚੁਗਣ ਆਇਆ ਕਰਨਗੇ ਅਤੇ ਚੁਗ ਕੇ ਤੇਰਾ ਜਸ ਕਰਿਆ ਕਰਨਗੇ। ਤੇਰਾ ਜਸ ਸੁਣ ਕੇ ਮਾਨਸਰੋਵਰ ਤੋਂ ਹੰਸਾਂ ਦੀ ਜੋੜੀ ਚੁਗਣ ਆਇਆ ਆਏਗੀ ਤਾਂ ਤੈਨੂੰ ਹੰਸਾਂ ਦੇ ਦਰਸ਼ਨ ਹੋ ਜਾਣਗੇ।
ਸੰਤਾਂ ਦੀ ਇਹ ਗੱਲ ਮੰਨ ਕੇ ਰਾਜਾ ਪੰਛੀਆਂ ਨੂੰ ਚੋਗਾ ਪਾਉਣ ਲੱਗ ਗਿਆ। ਕੁਝ ਸਮੇਂ ਉਪਰੰਤ ਉਸ ਦੀ ਸ਼ੋਭਾ ਸੁਣ ਕੇ ਮਾਨ ਸਰੋਵਰ ਤੋਂ ਹੰਸਾਂ ਦੀ ਇੱਕ ਜੋੜੀ ਉਸ ਦੇ ਚੋਗ ਅਸਥਾਨ 'ਤੇ ਆਈ। ਲੋਕਾਂ ਨੇ ਵੇਖ ਕੇ ਰਾਜੇ ਨੂੰ ਜਾ ਦੱਸਿਆ। ਰਾਜੇ ਨੇ ਮੋਤੀ ਤੇ ਦੁੱਧ ਲਿਆ ਕੇ ਉੱਥੇ ਰੱਖ ਦਿੱਤਾ। ਹੰਸ ਦੁੱਧ ਪੀ ਕੇ ਅਤੇ ਮੋਤੀ ਚੁਗ ਕੇ ਬਹੁਤ ਪ੍ਰਸੰਨ ਅਰ ਜਾਂਦੇ-ਜਾਂਦੇ ਬਹੁਤ ਕੀਮਤੀ ਦੋ ਲਾਲ ਉਗਲ ਕੇ ਛੱਡ ਗਏ। ਇਸ ਤਰ੍ਹਾਂ ਹੇ ਭਾਈ ਤੀਰਥਾ, ਤੂੰ ਵੀ ਸਭ ਸੰਤਾਂ ਦੀ ਸੇਵਾ ਪ੍ਰੇਮ ਨਾਲ ਕਰਿਆ ਕਰ। ਕਿਸੇ ਦਿਨ ਤੈਨੂੰ ਵੀ ਕੋਈ ਤੇਰਾ ਪ੍ਰੇਮ ਤੇ ਸ਼ਰਧਾ ਵੇਖ ਕੇ ਐਸਾ ਹੰਸ ਰੂਪ ਸੰਤ ਆ ਮਿਲੇਗਾ, ਜਿਹੜਾ ਤੈਨੂੰ ਬ੍ਰਹਮ ਗਿਆਨ ਦੀ ਬਖਸ਼ਿਸ਼ ਕਰ ਦੇਵੇਗਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਤੀਰਥਾ ਇੱਕ ਮਨ ਹੋ ਕੇ ਸੰਤਾਂ ਦੀ ਸੇਵਾ ਕਰਨ ਲੱਗਾ। ਇੱਕ ਸਿੱਖ ਧੀਰੋ ਪਾਵਾ ਉਜੈਨ ਰਹਿੰਦਾ ਸੀ। ਰਾਤ ਨੂੰ ਕੇਵਲ ਦੋ ਪਹਿਰ ਸੌਂਦਾ ਸੀ ਅਤੇ ਬਾਕੀ ਛੇ ਪਹਿਰ ਦਿਨ ਰਾਤ ਦੇ ਭਗਤੀ ਕਰਦਾ ਅਤੇ ਕਥਾ ਕੀਰਤਨ ਸੁਣਦਾ ਸੀ। ਛੇ ਮਹੀਨੇ ਪਿੱਛੋਂ ਸਤਸੰਗਤ ਨਾਲ ਮਿਲ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ ਸੀ। ਇੱਕ ਦਿਨ ਉਸਨੇ ਗੁਰੂ ਜੀ ਤੋਂ ਪੁੱਛਿਆ, ਸੱਚੇ ਪਾਤਸ਼ਾਹ, ਸੰਤ ਦੇ ਕੀ ਲੱਛਣ ਹਨ? ਤਦ ਗੁਰੂ ਜੀ ਨੇ ਦੱਸਿਆ, ਰਾਮ ਦਾ ਨਾਮ ਸਿਮਰਦੇ ਹਨ ਅਤੇ ਸਭ ਵਿੱਚ ਰਾਮ ਨੂੰ ਵੇਖਦੇ ਹਨ। ਦੁੱਖ ਸੁੱਖ ਵਿੱਚ ਸਦਾ ਇਕਸਾਰ ਰਹਿੰਦੇ ਹਨ। ਸਾਰੇ ਜੀਵਾਂ 'ਤੇ ਦਇਆ ਕਰਦੇ ਹਨ। ਕਾਮ ਕ੍ਰੋਧ ਆਦਿ ਪੰਜਾਂ ਦੋਖਾਂ ਤੋਂ ਨਿਰਲੇਪ ਰਹਿੰਦੇ ਹਨ। ਵੈਰੀ ਅਤੇ ਮਿੱਤਰ ਨੂੰ ਇਕਸਾਰ ਨੇਕ ਉਪਦੇਸ਼ ਕਰਦੇ ਹਨ ਅਤੇ ਪਰਾਈ ਨਿੰਦਿਆ ਨਹੀਂ ਸੁਣਦੇ, ਹੰਕਾਰ ਨਹੀਂ ਕਰਦੇ ਅਤੇ ਸਭ ਦੇ ਦਾਸ ਹੋ ਕੇ ਰਹਿੰਦੇ ਹਨ। ਇਹ ਛੇ ਲੱਛਣ ਜਿਸ ਪੂਰਨ ਮਨੁੱਖ ਵਿੱਚ ਹੋਣ, ਉਹ ਸੰਤ ਹੁੰਦਾ ਹੈ। ਐਸੇ ਪੁਰਸ਼ ਦੀ ਸੰਗਤ ਖੋਟੀ ਬੁੱਧੀ ਨੂੰ ਦੂਰ ਕਰਦੀ ਹੈ। ਜਿਹੜਾ ਇਸ ਦੀ ਸੇਵਾ ਕਰਦਾ ਹੈ, ਉਸ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਧੀਰੋ ਇਹ ਉਪਦੇਸ਼ ਲੈ ਕੇ ਪ੍ਰਸੰਨਤਾ ਨਾਲ ਆਪਣੇ ਘਰ ਨੂੰ ਚਲਿਆ ਗਿਆ ਅਤੇ ਉਸ ਉੱਤੇ ਅਮਲ ਕਰਨ ਲੱਗਾ।